ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Vasda Punjab ਦੇ ਨਾਲ ਤੇ ਮੈਂ ਹਾਂ ਲਗਨ ਸੇਠ। ਹਰ ਰੋਜ਼ ਦੀ ਤਰ੍ਹਾਂ ਇੱਕ ਨਵੀਂ ਚਰਚਾ ਦੇ ਨਾਲ ਮੈਂ ਹਾਜ਼ਰ ਹਾਂ ਤੇ ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਸਵਾਗਤ ਹੈ ਜੀ Vasda Punjab ਤੇ।
ਧੰਨਵਾਦ ਲਗਨ ਜੀ, ਮੇਰੇ ਵੱਲੋਂ Vasda Punjab ਦੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਜੋਗਿੰਦਰ ਜੀ, ਪੰਜਾਬ ਦੇ ਵਿੱਚ ਡੈਮਾਂ ਤੇ ਦਰਿਆਵਾਂ ਦਾ ਪਾਣੀ ਤਾਂ ਲਹਿ ਗਿਆ, ਪਰ ਹੜ੍ਹਾਂ ਦੇ ਮੁੱਦੇ ਤੇ ਸਿਆਸੀ ਪਾਰਾ ਚੜ੍ਹ ਚੁੱਕਿਆ। ਇੱਕ ਦੂਜੇ ਨੂੰ ਇਹ ਲੋਕ ਤਾਂ ਭੰਡਦੇ ਹੀ ਨੇ, ਪਰ ਇੰਜ ਵੀ ਲੱਗਦਾ ਹੈ ਜਿਵੇਂ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋਣ। ਇਸ ਬਾਰੇ ਤਸਵੀਰ ਕਿਵੇਂ ਸਾਫ਼ ਹੋ ਸਕਦੀ ਹੈ?
ਦੇਖੋ ਲਗਨ, ਇਹ ਤਾਂ ਸਾਡੇ ਦੇਸ਼ ਦੀ ਤਰਾਸਦੀ ਹੈ। ਸਾਡੀ ਰਾਜਨੀਤੀ 'ਚ ਧੁੰਦਲਾਪਣ ਹੈ, ਗਿਰਾਵਟ ਹੈ, ਨੀਵਾਂਪਣ ਹੈ। ਔਰ ਹਰ ਕੋਈ ਖਾਸ ਕਰ ਹੁਣ ਹੜ੍ਹਾਂ ਦੀ ਜਦੋਂ ਕੁਦਰਤੀ ਆਫਤ ਹੈ, ਕੁਦਰਤੀ ਮਾਰ ਹੈ ਔਰ ਵੱਡੀ ਮਾਰ ਪੰਜਾਬ ਝੱਲ ਰਿਹਾ, ਉਸ ਸਮੇਂ ਹਰ ਕੋਈ ਕਹਿ ਰਿਹਾ, ਖਾਸ ਕਰ ਜਿਹੜੇ ਪੰਜਾਬ ਦੇ ਲੀਡਰ ਹੈ, ਮੈਂ ਸੱਚਾ, ਮੇਰੀ ਪਾਰਟੀ ਸੱਚੀ ਹੈ, ਮੈਂ ਹੀ ਲੋਕਾਂ ਦਾ ਅਸਲ ਸੇਵਕ ਹਾਂ। ਦੂਜੇ ਪਾਸੇ ਦੂਜਾ ਕਹਿ ਰਿਹਾ ਬਈ ਮੈਂ ਜੀ ਇਹ ਤਾਂ ਦੂਜੇ ਫਲਾਨੇ ਖਾ ਗਏ, ਫਲਾਨੇ ਲੁੱਟ ਕੇ ਲੈ ਗਏ ਤੇ ਇਹਦਾ ਜੀ ਵਾਈਟ ਪੇਪਰ ਜਾਰੀ ਕੀਤਾ ਜਾਵੇ।
ਹੂੰ ਹੂੰ
ਕੋਈ ਕਹਿ ਰਿਹਾ, ਤੁਸੀਂ ਦੇਖੋ ਮੁੱਖ ਮੰਤਰੀ ਭਗਵੰਤ ਮਾਨ ਦੌਰਾ ਕਰਨ ਜਾਂਦਾ ਹੈ, ਬੀਬੀ ਉਹਦੇ ਗਲ ਲੱਗ ਕੇ ਰੋ ਪੈਂਦੀ ਹੈ। ਪੰਜਾਬ ਦਾ ਉਹ ਉਹ ਸੁਹਿਰਦ ਲੀਡਰ ਉਹਨੂੰ ਕਿਹਾ ਜਾਂਦਾ ਹੈ, ਖਹਿਰਾ ਸਾਹਿਬ, ਮੈਨੂੰ ਬੜਾ ਦੇਖ ਕੇ ਲੱਗਿਆ। ਉਹ ਉਹ ਦੂਸਰੇ ਦਾ ਰੌਲਾ ਪਾ ਰਹੇ ਸੀ ਕਿ ਜੀ ਅਸੀਂ ਉਹ ਬੀਬੀ ਲੱਭ ਲਈ ਜਿਹੜੀ ਰੋ ਰਹੀ ਸੀ, ਅਸੀਂ ਉਹਦੀ ਤਸਵੀਰ ਸਾਫ਼ ਕਰਤੀ, ਉਹ ਬੀਬੀ ਆਮ ਆਦਮੀ ਪਾਰਟੀ ਦੀ ਬੀਬੀ ਸੀ।
ਹੂੰ
ਤੁਸੀਂ ਦੱਸੋ, ਇਹ ਬੋਲਣ ਨਾਲ ਜਾਂ ਇਹ ਗੱਲ ਕਰਨ ਨਾਲ ਲੋਕਾਂ ਦਾ, ਜਿਹੜੇ ਪੀੜਤ ਲੋਕ ਆ, ਉਹਨਾਂ ਦਾ ਕੀ ਦਰਦ ਵੰਡਾਇਆ ਜਾ ਰਿਹਾ? ਕੋਈ ਕਹਿ ਰਿਹਾ ਜੀ ਸੁਖਬੀਰ ਬਾਦਲ ਪੈਸੇ ਵੰਡ ਰਿਹਾ, ਉਹ ਕਿੱਥੋਂ ਲਿਆ ਰਿਹਾ ਪੈਸੇ?
ਹੂੰ ਵਾਕਈ।
ਉਹ ਜੀ ਉਹ ਵੰਡ ਵੀ ਰਿਹਾ ਤਾਂ ਉਹਨੇ ਦਰਿਆਵਾਂ ਚੋਂ ਬਥੇਰੇ, ਦਸ ਸਾਲ ਸਰਕਾਰ ਰਹੀ ਆ, ਬਥੇਰੇ ਦਰਿਆਵਾਂ ਚੋਂ ਇਕੱਠੇ ਵੀ ਕੀਤੇ ਆ।
ਹੂੰ
ਜੇ ਦਰਿਆਈ ਲੋਕਾਂ ਲਈ ਉਹ ਵੰਡ ਵੀ ਦੇਊਗਾ ਤਾਂ ਕਿੱਡੀ ਕੁ ਵੱਡੀ ਗੱਲ ਆ ਇਹ।
ਜੀ।
ਕਹਿਣ ਤੋਂ ਭਾਵ ਆ ਵੀ ਜਿਹੜੀ ਸਿਆਸਤ ਹੈ ਨਾ, ਉਹ 'ਚ ਇੰਨਾ ਨੀਵਾਂਪਣ, ਗੰਧਲਾਪਣ ਆ ਗਿਆ ਵੀ ਹਰ ਬੰਦੇ ਨੂੰ ਇਹੀ ਲੱਗੀ ਜਾਂਦਾ ਵੀ ਮੈਂ ਆਪਣੀ ਰਾਜਨੀਤੀ ਚਮਕਾ ਲਾਂ।
ਹੂੰ ਵਾਕਈ।
ਔਰ ਕਈ ਤੁਸੀਂ ਦੇਖੋ ਇਹ ਵੀ ਕਹਿ ਰਹੇ ਜੀ ਫਲਾਨੀ ਪਾਰਟੀ ਦੇ ਲੀਡਰ ਨੂੰ ਅਸੀਂ ਪਿੰਡ 'ਚ ਨਹੀਂ ਵੜਨ ਦੇਣਾ, ਅਸੀਂ ਉੱਥੇ ਲੋਕ ਕਹਿ ਰਹੇ ਅਸੀਂ ਉਹਨਾਂ ਨੂੰ ਆਉਣ ਨਹੀਂ ਦੇਣਾ।
ਹੂੰ
ਤੁਸੀਂ ਦੇਖੋ ਜੇ ਇਸ ਔਖੇ ਸਮੇਂ 'ਚ ਕੋਈ ਕੋਈ ਲੀਡਰ, ਕੋਈ ਆਮ ਬੰਦਾ, ਕੋਈ ਕਿਸੇ ਪਾਰਟੀ ਨਾਲ ਸੰਬੰਧਿਤ ਕੋਈ ਤਿਲ ਫੁੱਲ ਲੈ ਕੇ ਆਉਂਦਾ, ਉਹਨੂੰ ਦੇ ਦੇਣ ਦਿਓ, ਲੈ ਲੈਣ ਦਿਓ ਲੋਕਾਂ ਨੂੰ, ਪੀੜਤ ਲੋਕਾਂ ਨੂੰ। ਤੁਹਾਡਾ ਕੀ ਢਿੱਡ ਦੁਖਦਾ ਉਹ 'ਚ?
ਹੂੰ
ਮਤਲਬ ਕਹਿਣ ਤੋਂ ਭਾਵ ਆ ਵੀ ਇਹ ਇਹ ਰਾਜਨੀਤੀ ਦਾ ਗਿਰਾਵਟ ਵਾਲਾ ਪਾਣੀ ਆ ਜਿਹੜਾ ਇੱਕ ਦੂਜੇ ਨੂੰ ਬਿਨਾਂ ਮਤਲਬ ਤੋਂ ਭੰਡੀ ਜਾਣਾ।
ਬਿਲਕੁਲ।
ਹਾਂ, ਸਰਕਾਰ ਨੂੰ ਬਿਠਾਉਣ, ਸਰਕਾਰ ਨਾਲ ਬੈਠ ਕੇ ਗੱਲ ਕਰਨ, ਕਿ ਤੁਸੀਂ ਆਓ ਸਾਡੇ ਨਾਲ ਇਸ ਮੰਚ ਤੇ ਆਪਾਂ ਇਕੱਠੇ ਬੈਠ ਕੇ ਗੱਲ ਕਰਦੇ ਵੀ ਤੁਹਾਡੀ ਆਹ ਡਿਊਟੀ ਬਣਦੀ ਆ, ਆਹ ਡਿਊਟੀ ਤੁਸੀਂ ਕਿਉਂ ਨਹੀਂ ਕਰ ਰਹੇ, ਆ ਕਰੋ। ਇਹ ਤਾਂ ਹੋ ਗਿਆ ਇੱਕ ਦੂਜੇ ਨੂੰ ਭੰਡਣ ਨਾਲ, ਇੱਕ ਦੂਜੇ ਨੂੰ ਨਿੰਦਣ ਨਾਲ, ਜਾਂ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਨਾਲ, ਜਾਂ ਜਿਹੜੇ ਵਾਈਟ ਪੇਪਰ ਜਾਰੀ ਕਰਨ ਦੀ ਗੱਲ ਕਰਦੇ ਆ ਰਾਜਾ ਵੜਿੰਗ ਹੁਣੀ, ਉਹਨਾਂ ਦਾ ਉਹਨਾਂ ਦੀ ਪਾਰਟੀ ਦਾ ਕੀ ਹਾਲਾਤ ਰਹੇ ਆ, ਉਹਨਾਂ ਦੀਆਂ ਸਰਕਾਰਾਂ ਦੇ ਕੀ ਹਾਲਾਤ ਰਹੇ ਆ, ਰਾਜਾ ਵੜਿੰਗ ਸਾਹਿਬ ਦੇ ਕੀ ਹਾਲਾਤ ਰਹੇ, ਆਪਣੀ ਪੀੜ੍ਹੀ ਹੇਠ ਸੋਟਾ ਫੇਰ ਲੈਣਾ ਚਾਹੀਦਾ।
ਹੂੰ ਹੂੰ ਜੀ
ਮਤਲਬ ਇਹ ਮੇਰੇ ਵੀ ਕਹਿਣ ਤੋਂ ਭਾਵ ਮਤਲਬ ਇਹ ਆਪਾਂ ਬਹੁਤ ਥੋੜਾ ਉਸ ਪਾਸੇ ਲੈ ਗਏ ਗੱਲ ਨੂੰ ਵੀ ਰਾਜਨੀਤਿਕ ਲੋਕਾਂ ਨੂੰ ਦੇਖੋ ਗੁੰਮਰਾਹ ਕਰਨ ਦੀ ਬਜਾਏ ਇਸ ਔਖੀ ਘੜੀ 'ਚ ਮਤਲਬ ਇੱਕ ਲੋਕਾਂ ਨੂੰ ਸਹੀ ਇਕਮੁੱਠਤਾ ਨਾਲ ਪੰਜਾਬੀਆਂ ਨੂੰ ਇੱਕ ਮੰਚ ਤੇ ਲਿਆ ਕੇ ਕੋਈ ਜਿਹੜੇ ਯਤਨ ਕਰਨੇ ਚਾਹੀਦੇ ਆ।
ਜੀ
ਜਿਹੜੀ ਮੋਦੀ ਸਾਹਿਬ ਵੀ ਕਹਿ ਗਏ ਬਾਰਾਂ ਸੌ ਕਰੋੜ ਦੀ ਜਿਹੜੀ ਹੈਗੀ ਆ ਪੰਜਾਬ ਕੋਲੇ ਪਿਆ ਰਾਹਤ ਫੰਡ, ਉਹ ਉਸ ਮੁੱਦੇ ਤੇ ਲੈ ਕੇ ਤਾਂ ਜੀ ਬਹੁਤ ਜ਼ਿਆਦਾ ਹੀ ਕਹਿ ਲਓ ਇੱਕ ਦੂਜੇ ਨੂੰ ਲੱਗੇ ਹੋਏ ਆ ਨਿੰਦਣ ਭੰਡਣ।
ਵਾਕਈ ਜੀ। ਵਾਕਈ ਸਰ, ਇਸ ਸਮੇਂ ਵੱਡਾ ਭੰਬਲਭੂਸਾ ਤਾਂ ਇਹੀ ਹੈ ਕਿ ਵੀ ਮੋਦੀ ਸਾਹਿਬ ਕਹਿ ਕੇ ਕਿ ਬਾਰਾਂ ਹਜ਼ਾਰ ਕਰੋੜ ਰੁਪਏ ਪੰਜਾਬ ਕੋਲ ਪਏ ਨੇ, ਪੰਜਾਬ ਸਰਕਾਰ ਹੀ ਸਾਡੇ ਕੋਲ ਹੈ ਹੀ ਕੁਝ ਨਹੀਂ ਹੈ, ਤੇ ਵਿਰੋਧੀ ਧਿਰ ਕਹਿ ਰਹੀ ਹੈ ਵੀ ਸਰਕਾਰ ਖਾ ਗਈ ਹੈ। ਇਹ ਸਵਾਲ ਤਾਂ ਹੈ ਵੀ ਬਾਰਾਂ ਹਜ਼ਾਰ ਕਰੋੜ ਜੇ ਹੈ ਤਾਂ ਹੈ ਕਿੱਥੇ ਆ?
ਦੇਖੋ ਲਗਨ ਜੀ, ਇਹ ਤਾਂ ਹੈਗਾ ਵੀ ਜਿਹੜਾ ਸਟੇਟ ਆਫਤ ਫੰਡ ਆ, ਉਹ ਉਹ ਕਹਿ ਲਓ ਆਪਣਾ S D R F fund ਜਿਹੜਾ, ਉਹਨੂੰ ਲੈ ਕੇ ਬਾਰਾਂ ਹਜ਼ਾਰ ਕਰੋੜ ਦੀ ਜਿਹੜੀ ਮੋਦੀ ਸਾਹਿਬ ਨੇ ਗੱਲ ਕੀਤੀ, ਉਹਨੂੰ ਲੈ ਕੇ ਆਪਾਂ ਪਹਿਲਾਂ ਵੀ ਗੱਲ ਕੀਤੀ ਆ, ਬਹੁਤ ਵੱਡਾ ਭੰਬਲ ਭੂਸਾ। ਜਿੱਦਣ ਤੋਂ ਗੱਲ ਕਰਕੇ ਗਏ ਆ ਵਿਰੋਧੀਆਂ ਨੇ, ਦੇਖੋ ਅਜੇ ਦੋ ਦਿਨ ਹੋਏ ਆ, ਉਹ ਕਹਿ ਕੇ ਗਏ ਵੀ ਉਹ ਫੰਡ ਕੇਂਦਰੀ ਫੰਡ ਪਏ ਆ ਪੰਜਾਬ ਕੋਲੇ।
ਵਾਕਈ।
ਰਾਜਾ ਵੜਿੰਗ ਨੇ ਅਜੇ ਉਹ ਇੱਕ ਦਿਨ ਵਿੱਚ ਪਿਆ, ਉਹ ਕਹਿੰਦੇ ਜੀ ਇਹਦੇ ਬਾਰੇ ਵਾਈਟ ਪੇਪਰ ਜਾਰੀ ਕਰਨ। ਬੀਬੀ ਹਰਸਿਮਰਤ ਕੌਰ ਬਾਦਲ ਕਹਿੰਦੀ ਸਰਕਾਰ ਦੀ ਕੋਈ ਕੇਂਦਰੀ ਏਜੰਸੀ ਇਹਦੀ ਜਾਂਚ ਕਰੇ ਵੀ ਉਹ ਫੰਡ ਗਏ ਕਿੱਥੇ। ਔਰ ਸਭ ਤੋਂ ਵੱਡੀ ਮਤਲਬ ਇੱਕ ਇਹਨੂੰ ਮਤਲਬ ਇੱਕ ਗੈਰ ਜ਼ਿੰਮੇਵਾਰਨੀ ਬਿਆਨ ਕਹਿ ਸਕਦੇ ਆ ਵੀ ਸਾਡਾ ਪੰਜਾਬ ਦਾ ਜਿਹੜਾ ਮੰਤਰੀ ਚੀਮਾ ਸਾਹਿਬ ਨੇ, ਜਿਹੜੇ ਵਿੱਤ ਮੰਤਰੀ ਆ, ਉਹ ਕਹਿ ਰਹੇ ਜੀ ਸਾਨੂੰ ਪਤਾ ਹੀ ਨਹੀਂ ਵੀ ਇਹ ਹੈ ਕਿੱਥੇ ਹੈ ਫੰਡ, ਆਏ ਕਿੱਥੇ ਆ ਤੇ ਗਏ ਕਿੱਥੇ ਆ।
ਹੂੰ
ਖੈਰ ਭਾਵੇਂ ਉਹਨਾਂ ਨੇ ਅੱਜ ਇਹ ਤਸਵੀਰ ਸਾਫ਼ ਵੀ ਕਰਤੀ ਹੈ, ਕਿਉਂਕਿ ਲੋਕ ਵੀ ਇਹ ਚਾਹੁੰਦੇ ਵੀ ਤਸਵੀਰ ਸਾਫ਼ ਹੋਣੀ ਚਾਹੀਦੀ ਹੈ ਵੀ ਉਹ ਬਾਰਾਂ ਹਜ਼ਾਰ ਕਰੋੜ ਗਏ ਕਿੱਥੇ ਜਾਂ ਵਰਤੇ ਕਿਸ ਤਰ੍ਹਾਂ ਜਾਣੇ ਆ। ਦੇਖੋ ਚੀਮਾ ਸਾਹਿਬ ਨੇ ਅੱਜ ਇਹ ਇਹ ਗੱਲ ਕਰਤੀ ਹੈ ਵੀ ਵੀਹ ਸੌ ਬਾਈ ਚ ਉਹਨਾਂ ਦੀ ਸਰਕਾਰ ਆਈ ਹੈ, ਤਿੰਨ ਸਾਲ ਹੋਏ ਆ, ਤਿੰਨ ਸਾਲਾਂ 'ਚ ਜਿਹੜਾ ਉਹਨਾਂ ਕੋਲੇ ਫੰਡ ਆਏ ਆ ਉਹ ਪੰਦਰਾਂ ਸੌ ਅੱਸੀ ਕਰੋੜ ਹੈਗੇ ਜਿਹੜੇ ਫੰਡ ਆਏ ਆ, ਬਾਰਾਂ ਹਜ਼ਾਰ ਫੰਡ ਨਹੀਂ ਜਿਹੜੇ ਇਹ ਸਟੇਟ ਰਾਹਤ ਫੰਡ ਆ ਕੇਂਦਰ ਵੱਲੋਂ।
ਹੂੰ
ਔਰ ਉਹ 'ਚੋਂ ਕਹਿੰਦੇ ਅਸੀਂ ਛੇ ਸੌ ਉਣੰਜਾ ਕਰੋੜ ਖਰਚਤੇ ਆ ਹੁਣ ਤੱਕ। ਇਹ ਤਸਵੀਰ ਉਹਨਾਂ ਨੇ ਵੱਖ-ਵੱਖ ਮਤਲਬ ਸਾਲਾਂ ਦਾ ਵੇਰਵਾ ਵੀ ਦੇ ਦਿੱਤਾ ਵੀ ਇਸ ਸਾਲ 'ਚ ਇੰਨੇ ਆਏ, ਉਹ ਇੰਨੇ ਅਸੀਂ ਖਰਚਤੇ, ਉਹ ਅਲੱਗ-ਅਲੱਗ ਵੀ ਉਹਨਾਂ ਨੇ ਦਿੱਤਾ, ਮੀਡੀਆ ਦੇ ਇੱਕ ਹਿੱਸੇ ਨੇ ਉਹ ਛਾਪਿਆ ਵੀ ਹੈ। ਮਤਲਬ ਇਹ ਇਹਦੇ ਇਸ ਮੁੱਦੇ ਨੂੰ ਲੈ ਕੇ ਲੋਕਾਂ 'ਚ ਵੀ, ਜਿਹੜੇ ਪੀੜਤ ਲੋਕ ਨੇ ਉਹਨਾਂ 'ਚ ਵੀ, ਕਿਉਂਕਿ ਇਹ ਇੱਕ ਵੱਡਾ ਮਤਲਬ ਲੋਕਾਂ 'ਚ ਇੱਕ ਮਨ 'ਚ ਹੈ ਵੀ ਇੰਨਾ ਪੈਸਾ ਗਿਆ ਕਿੱਥੇ।
ਔਰ ਔਰ ਦੂਸਰੇ ਪਾਸੇ ਜੇ ਆਪਾਂ ਪੰਜਾਬ ਸਰਕਾਰ ਦੀ ਵੀ ਗੱਲ ਕਰੀਏ, ਆਪਾਂ ਭਗਵੰਤ ਮਾਨ ਸਰਕਾਰ ਦੀ ਗੱਲ ਕਰੀਏ, ਦੇਖੋ ਇਹ ਇਹ ਅਣਗਹਿਲੀ ਵੀ ਹੈਗੀ ਹੈ।
ਜੀ ਬਿਲਕੁਲ।
ਜਿਹੜਾ ਪ੍ਰਸ਼ਾਸਨ ਹੈ ਇੱਥੋਂ ਦਾ, ਉਹ ਤੇਰਾਂ ਹਜ਼ਾਰ ਅੱਠ ਸੌ ਕਿੰਨੇ ਕਰੋੜ ਦਾ ਦੱਸ ਰਿਹਾ ਟੋਟਲ ਨੁਕਸਾਨ, ਔਰ ਪੰਜਾਬ ਸਰਕਾਰ ਦੇ ਜਿਹੜੇ ਮੰਤਰੀ ਨੇ ਉਹ ਵੀਹ ਹਜ਼ਾਰ ਕਰੋੜ ਦਾ ਦੱਸ ਰਿਹਾ।
ਹੂੰ
ਇਹ ਵੀ ਦੇਖੋ ਕਿੱਡਾ ਵੱਡਾ ਇੱਕ ਪਾੜਾ। ਤੁਸੀਂ ਮੋਦੀ ਜਾਂ ਕੇਂਦਰੀ ਮੰਤਰੀ ਨੂੰ ਜਾਂ ਉਹਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਿਲ ਰਹੇ ਹੋ, ਤੁਹਾਡੇ ਜਿਹੜੇ ਮਤਲਬ ਅੰਕੜੇ ਨੇ ਉਹ ਤਾਂ ਇੱਕ ਹੋਣੇ ਚਾਹੀਦੇ ਆ ਨਾ।
ਬਾਕੀ
ਇਹ ਬੜਾ ਵੱਡਾ ਪਾੜਾ। ਦੂਸਰੇ ਪਾਸੇ ਜੇ ਲੱਗਣ ਆਪਾਂ ਕੇਂਦਰੀ ਗ੍ਰਾਂਟਾਂ ਦੀ ਵੀ ਗੱਲ ਕਰ ਲਈਏ ਨਾ, ਬਹੁਤ ਸਾਰੀਆਂ ਕੇਂਦਰੀ ਗ੍ਰਾਂਟਾਂ ਇੱਦਾਂ ਦੀਆਂ ਜਿਹੜੀਆਂ ਜਿਨ੍ਹਾਂ ਦਾ ਕਰੋੜਾਂ ਅਰਬਾਂ ਰੁਪਈਆ ਸਟੇਟਾਂ ਖਰਚਦੀਆਂ ਨਹੀਂ, ਉਹ ਵਾਪਸ ਚਲਿਆ ਜਾਂਦਾ। ਉਹਦੇ ਪਿੱਛੇ ਕੀ ਕਾਰਨ ਹੁੰਦਾ? ਕਾਰਨ ਇਹੀ ਹੁੰਦਾ ਕਿ ਬਹੁਤ ਸਾਰੀਆਂ ਗ੍ਰਾਂਟਾਂ ਜਿਹ 'ਚ ਪੰਜਾਹ ਪਰਸੈਂਟ ਕੇਂਦਰ ਦਾ ਹੁੰਦਾ ਤੇ ਪੰਜਾਹ ਪਰਸੈਂਟ ਸਟੇਟ ਗਵਰਨਮੈਂਟ ਨੂੰ ਪਾਉਣਾ ਪੈਂਦਾ। ਬਹੁਤ ਸਾਰੀਆਂ ਗ੍ਰਾਂਟਾਂ ਕੇਂਦਰੀ ਇੱਦਾਂ ਦੀਆਂ ਹੁੰਦੀਆਂ ਜਿਨ੍ਹਾਂ 'ਚ ਜਿਵੇਂ ਜਿਹੜੀਆਂ ਪੇਂਡੂ ਵਿਕਾਸ ਨਾਲ ਸੰਬੰਧਿਤ ਹੁੰਦੀਆਂ ਜਾਂ ਪੇਂਡੂ ਡਿਵੈਲਪਮੈਂਟ ਨਾਲ ਸੰਬੰਧਿਤ ਹੁੰਦੀਆਂ, ਉਹ 'ਚ ਬਹੁਤ ਸਾਰੀਆਂ ਗ੍ਰਾਂਟਾਂ ਇੱਦਾਂ ਦੀਆਂ ਨੇ ਜਿਹੜੀਆਂ ਜਿਨ੍ਹਾਂ 'ਚ ਵੀਹ ਪਰਸੈਂਟ ਜਾਂ ਤੀਹ ਪਰਸੈਂਟ ਪੰਚਾਇਤਾਂ ਨੂੰ ਪਾਉਣਾ ਪੈਂਦਾ।
ਜੀ
ਉਹ ਕਈ ਥਾਵਾਂ 'ਤੇ ਹੁਣ ਸਟੇਟ ਦੇ ਹਾਲਾਤ ਕੀ ਹੈ ਤੁਹਾਨੂੰ ਪਤਾ ਹੀ ਹੈ, ਪੰਜਾਬ ਸਰਕਾਰ ਦੇ ਕੀ ਹਾਲਾਤ ਹੈ।
ਜੀ
ਔਰ ਉਹ ਉਹ ਗ੍ਰਾਂਟਾਂ ਜਿਹੜੀਆਂ ਕਈ ਥਾਵਾਂ 'ਤੇ ਪੰਚਾਇਤਾਂ ਵੀ ਨਹੀਂ ਦੇ ਪਾਉਂਦੀਆਂ ਫੰਡ, ਉਹ ਉਹ ਪੈਸਾ ਜਿਹੜਾ ਉਹ ਵਾਪਸ ਚਲਿਆ ਜਾਂਦਾ ਹਰ ਸਾਲ, ਬਹੁਤ ਵੱਡੀ ਪੱਧਰ 'ਤੇ ਪੈਸਾ ਜਿਹੜਾ। ਔਰ ਦੂਸਰੇ ਪਾਸੇ ਜਿਹੜਾ ਇਹ ਇਹ ਫੰਡ ਹੈ, ਇਹ 'ਚ ਹੁਣ ਪਤਾ ਨਹੀਂ ਹੈ ਚੀਮਾ ਸਾਹਿਬ ਨੇ ਅੰਕੜੇ ਕੀ ਜਾਰੀ ਕੀਤੇ, ਵੈਸੇ ਤਾਂ ਕਹਿੰਦੇ ਮਤਲਬ ਹਰ ਸਾਲ ਜਿਹੜਾ ਸਟੇਟਾਂ ਨੂੰ ਕੇਂਦਰ ਵੱਲੋਂ ਜਿਹੜਾ ਇਹ ਇਹ ਫੰਡ ਆ, ਰਾਹਤ ਫੰਡ ਆ, ਇਹ 'ਚ ਪੰਜ ਸੌ ਕਰੋੜ ਤੇ ਪੰਜ ਸੌ ਕਰੋੜ ਦੀਆਂ ਦੋ ਵਾਰ ਗ੍ਰਾਂਟਾਂ ਆਉਂਦੀਆਂ ਕੇਂਦਰ ਵੱਲੋਂ। ਔਰ ਵੱਡੀ ਗੱਲ ਹੈ ਕਿ ਹੁਣ ਵੀ ਜਿਹੜੇ ਇਹ ਹਾਲਾਤ ਹੈ, ਇਹ ਜਿਹੜਾ ਪੈਸਾ ਹੈ ਉਹ ਕਰਜ਼ੇ ਦੇ ਰੂਪ 'ਚ ਹੀ ਸਟੇਟ ਨੂੰ ਮਿਲਣਾ, ਕਿਉਂਕਿ ਕਰਜ਼ੇ ਦੇ ਪਹਿਲਾਂ ਵੀ ਸਟੇਟ ਜਿਹੜੀ ਹੈ ਪਹਿਲਾਂ ਹੀ ਕਰਜ਼ੇ ਹੇਠ ਬਹੁਤ ਦੱਬੀ ਹੋਈ ਹੈ।
ਹੂੰ
ਕਹਿਣ ਤੋਂ ਭਾਵ ਆ ਵੀ ਇਹਦੇ ਬਾਰੇ, ਇਸ ਸਾਰੇ ਮੁੱਦੇ ਬਾਰੇ ਸਾਰੇ ਵਿਰੋਧੀ ਵੀ ਜਾਣਦੇ ਆ, ਸੱਤਾਧਾਰੀ ਵੀ ਜਾਣਦੇ।
ਓਕੇ
ਦੇਖੋ ਸੱਤਾਧਾਰੀਆਂ ਨੂੰ ਪਹਿਲੇ ਦਿਨ ਹੀ ਇਹ ਤਸਵੀਰ ਕਲੀਅਰ ਕਰ ਦੇਣੀ ਚਾਹੀਦੀ ਸੀ ਕਿ ਕੇਂਦਰੀ ਮੁੱਖ ਮੰਤਰੀ ਕੋਲੇ ਸਿਸਟਮ ਨਹੀਂ ਹੈ ਜਾਂ ਵਿੱਤ ਮੰਤਰੀ ਕੋਲੇ, ਉਹ ਤਾਂ ਇੱਕ ਮਿੰਟ 'ਚ ਚਾਹੁੰਦਾ ਸਾਰੇ ਅੰਕੜੇ ਫੋਨ ਦੇ ਮੋਬਾਈਲ ਤੇ ਆ ਜਾਂਦੇ ਆ, ਹੁਣ ਤਾਂ ਉੱਥੇ ਹੀ ਕਲੀਅਰ ਕਰ ਦਿੰਦੇ।
ਬਿਲਕੁਲ ਬਿਲਕੁਲ।
ਦੂਸਰੇ ਪਾਸੇ ਇਹ ਸਾਰਾ ਕੁਝ ਇਹ ਨਹੀਂ ਵਿਰੋਧੀ ਧਿਰਾਂ ਨਹੀਂ ਜਾਣਦੀਆਂ, ਵਿਰੋਧੀ ਧਿਰਾਂ ਦੇ ਲੀਡਰ ਵੀ ਜਾਣਦੇ ਆ ਵੀ ਗ੍ਰਾਂਟਾਂ, ਕੇਂਦਰੀ ਗ੍ਰਾਂਟਾਂ ਆਉਂਦੀਆਂ ਕਿੱਦਾਂ, ਉਹਨਾਂ ਲਈ ਉਹਨਾਂ ਨੂੰ ਖਰਚਣ ਦਾ ਵੀ ਇੱਕ ਇੱਕ ਫੰਡਾ ਹੈ, ਉਹਨਾਂ ਨੂੰ ਖਰਚਣ ਦਾ ਵੀ ਇੱਕ ਵਿਧੀ ਵਿਧਾਨ ਹੈ, ਉਹਨਾਂ ਨੂੰ ਖਰਚਣ ਦੀ ਵੀ ਇੱਕ ਯੋਜਨਾ ਬੰਦੀ ਹੈ।
ਹੂੰ
ਇਹ ਨਹੀਂ ਵੀ ਕੇਂਦਰੀ ਗ੍ਰਾਂਟ ਆਈ ਤੇ ਖਰਚ ਦਿਓ, ਮਤਲਬ ਉਹ ਕਿਸ ਤਰ੍ਹਾਂ ਖਰਚਣਾ, ਜਿਵੇਂ ਹੁਣ ਇਹ 'ਚ ਹੀ ਲਾ ਲਓ, ਜਿਹੜੀ ਇਹ ਇਹ ਕੇਂਦਰੀ ਗ੍ਰਾਂਟ ਹੈ, ਇਹਨੂੰ ਗ੍ਰਾਂਟ ਨੂੰ ਉਹਦੇ ਮੁਤਾਬਕ ਅਠਾਹਠ ਸੌ ਦੇ ਕਰੀਬ ਬਣਦਾ ਜਿਹੜਾ ਪਰ ਏਕੜ ਜਿਹੜਾ ਮੁਆਵਜ਼ਾ ਦੇ ਸਕਦੇ ਆ ਕਿਸਾਨਾਂ ਨੂੰ, ਪੀੜਤ ਕਿਸਾਨਾਂ ਨੂੰ। ਇਹ ਨਹੀਂ ਆ ਵੀ ਬਾਰਾਂ ਹਜ਼ਾਰ ਕਰੋੜ ਆ ਜਿਹੜਾ ਸਿੱਧਾ ਕਿਸਾਨਾਂ ਨੂੰ ਦਿੱਤਾ ਜਾਊਗਾ।
ਜਿਹੜਾ ਮਕਾਨਾਂ ਲਈ ਵੀ ਜਿਹੜਾ ਮੁੜ ਉਸਾਰੀ ਮਕਾਨਾਂ ਦੀ ਗੱਲ ਹੁੰਦੀ ਹੈ, ਉਹ 'ਚ ਵੀ ਡੇਢ ਕੁ ਲੱਖ ਦੀ ਹੈਗੀ ਹੈ ਜਿਹੜੀ ਮਕਾਨ ਲਈ, ਜਿਹਦਾ ਜਿਹਦਾ ਸੱਠ ਪਰਸੈਂਟ ਨੁਕਸਾਨ ਆ ਉਹਨੂੰ ਡੇਢ ਕੁ ਲੱਖ ਦੀ ਗ੍ਰਾਂਟ ਆ। ਹੁਣ ਡੇਢ ਲੱਖ ਨਾਲ ਉੱਥੇ ਕੀ ਬਣਨਾ? ਨੁਕਸਾਨ ਤਾਂ ਬਹੁਤ ਵੱਡਾ। ਇਸ ਤਰ੍ਹਾਂ ਮਤਲਬ ਕਹਿਣ ਦਾ ਭਾਵ ਆ ਵੀ ਉਹ ਇਸ ਮੁੱਦੇ ਤੇ ਸਭ ਤੋਂ ਵੱਧ ਰਾਜਨੀਤੀ ਹੈ, ਪਰ ਫਿਰ ਵੀ ਵਿੱਤ ਮੰਤਰੀ ਨੇ ਤਸਵੀਰ ਅੱਜ ਕਲੀਅਰ ਵੀ ਕਰਤੀ ਹੈ ਜੀ।
ਬਿਲਕੁਲ ਬਿਲਕੁਲ
ਜੋਗਿੰਦਰ ਜੀ, ਹੁਣ ਸਵਾਲ ਤਾਂ ਇਹੀ ਹੈ ਵੀ ਲੀਹੋਂ ਲੱਥੇ ਪੰਜਾਬ ਨੂੰ ਆਪਾਂ ਵੀ ਕਿਵੇਂ ਮੁੜ ਪੈਰਾਂ ਤੇ ਕਰੀਏ। ਇਸ ਬਾਰੇ ਸੈਸ਼ਨ ਵੀ ਬੁਲਾਉਣ ਦੀ ਜਿਹੜੀ ਮੰਗ ਹੋਈ ਹੈ, ਤੇ ਕਿਵੇਂ ਯੋਜਨਾਬੰਦੀ ਹੋ ਸਕਦੀ ਹੈ ਇਹਦੀ?
ਦੇਖੋ ਲਗਨ ਜੀ, ਵੈਸੇ ਤਾਂ ਇਹ ਯੋਜਨਾ ਬਣਾਉਣ ਲਈ ਸਰਕਾਰ ਦੀ ਜਿਹੜੀ ਬਿਊਰੋਕ੍ਰੇਸੀ ਆ, ਸਰਕਾਰ ਦੇ ਜਿਹੜੇ ਵੱਡੇ ਅਧਿਕਾਰੀ ਆ, ਜਿਹੜੇ ਮਤਲਬ ਕਹਿ ਲਓ ਜਿਨ੍ਹਾਂ ਦੀਆਂ ਤਨਖਾਹਾਂ ਦੇ ਵੱਡੇ ਬਜਟ ਨੇ, ਉਹ ਸਰਕਾਰ ਕੋਲੇ ਬੜਾ ਇੱਕ ਵੱਡਾ ਸਿਸਟਮ ਹੁੰਦਾ, ਸਰਕਾਰ ਕੋਲੇ ਇੱਕ ਢਾਂਚਾ ਹੁੰਦਾ, ਔਰ ਜਿਹਦੇ ਜਿਹਦਾ ਕੰਮ ਹੈ ਇਹ ਯੋਜਨਾ ਤਿਆਰ ਕਰਨਾ, ਜਿਹਦਾ ਕੰਮ ਹੈ ਇਹ ਯੋਜਨਾ ਉਲੀਕਣੀ। ਇਹ ਵੱਖਰੀ ਗੱਲ ਹੈ ਕਿ ਅਸੀਂ ਮਤਲਬ ਕਹਿ ਲਓ ਸਾਡਾ ਸਿਸਟਮ ਉਸ ਰੂਪ 'ਚ ਕੰਮ ਨਹੀਂ ਕਰ ਰਿਹਾ। ਅਸੀਂ ਸਰਕਾਰੀ ਅਧਿਕਾਰੀਆਂ ਨੂੰ, ਸਰਕਾਰੀ ਸਿਸਟਮ ਨੂੰ ਬਹੁਤਾ ਆਪਦੀ ਰਾਜਨੀਤੀ ਲਈ ਜਿਹੜੀਆਂ ਸੱਤਾਧਾਰੀ ਧਿਰਾਂ ਵਰਤਦੀਆਂ, ਲੋਕਾਂ ਲਈ ਘੱਟ ਵਰਤਦੀਆਂ ਨੇ। ਜੇ ਇਹ ਜਿਸ ਤਰ੍ਹਾਂ ਦਾ ਹੁਣ ਨੁਕਸਾਨ ਹੋਇਆ, ਜਿਸ ਤਰ੍ਹਾਂ ਦਾ ਜੇ ਹੁਣ ਪੇਂਡੂ ਤੁਸੀਂ ਢਾਂਚੇ ਦਾ ਸੜਕਾਂ ਦਾ ਲਾ ਲਓ, ਘਰਾਂ ਤੋਂ ਫਸਲਾਂ ਤੋਂ ਕਿਸਾਨਾਂ ਦੀਆਂ ਤੋਂ ਬਾਹਰ ਆ ਜਾਓ, ਸੜਕਾਂ ਦਾ ਨੁਕਸਾਨ ਲਾ ਲਓ।
ਬਿਲਕੁਲ
ਪੰਜਾਬ ਮੰਡੀਕਰਨ ਬੋਰਡ ਦਾ ਉੱਨੀ ਸੌ ਕਰੋੜ ਦੇ ਅੰਦਾਜ਼ਨ ਜਿਹੜਾ ਸੜਕਾਂ ਦਾ ਨੁਕਸਾਨ ਹੋ ਗਿਆ। ਉਹਦੇ ਨਾਲ ਸਭ ਤੋਂ ਵੱਡੀ ਮੰਗ ਆ ਜਿਹੜੀ ਤੁਸੀਂ ਗੱਲ ਕਰਦੇ ਹੋ ਜਾਂ ਸਭ ਤੋਂ ਵੱਡਾ ਨੁਕਸਾਨ ਹੈ, ਜਿਹੜੀਆਂ ਪਾਣੀ ਵਾਲਾ ਸਿਸਟਮ ਸੀ, ਸਵੱਛ ਪਾਣੀ, ਸਾਫ਼ ਪਾਣੀ ਵਾਲਾ ਸਿਸਟਮ ਸੀ, ਉਹ ਬਹੁਤ ਵੱਡਾ ਨੁਕਸਾਨ ਹੋ ਗਿਆ, ਸਾਰਾ ਤਹਿਸ ਨਹਿਸ ਹੋ ਗਿਆ। ਲੋਕਾਂ ਦੀ ਸਭ ਤੋਂ ਵੱਡੀ ਮੰਗ, ਠੀਕ ਆ ਅਸੀਂ ਬੋਤਲਾਂ ਵਾਲਾ ਪਾਣੀ ਬਥੇਰਾ ਉਹਨਾਂ ਨੂੰ ਦੇਈ ਜਾਂਦੇ, ਪਰ ਕਿੰਨਾ ਕੁ ਚਿਰ ਦੇਈ ਜਾਵਾਂਗੇ?
ਬਿਲਕੁਲ
ਉਹ ਉਹ ਸਿਸਟਮ ਹੈ।
ਬਿਲਕੁਲ
ਸਕੂਲਾਂ ਦਾ ਸਾਰਾ ਸਿਸਟਮ ਤਹਿਸ ਨਹਿਸ ਹੋ ਗਿਆ, ਬੱਚਿਆਂ ਦੀ ਪੜ੍ਹਾਈ ਬੰਦ ਪਈ ਆ। ਠੀਕ ਆ ਆਨਲਾਈਨ ਕਲਾਸਾਂ ਲੱਗਦੀਆਂ, ਪਰ ਬੱਚੇ ਬੇਟ ਇਲਾਕੇ ਦੇ ਬੱਚਿਆਂ 'ਚ ਜਾਂ ਉੱਥੇ ਤੁਹਾਨੂੰ ਪਤਾ ਹੀ ਹੈ ਕਿੰਨੀ ਕੁ ਜਿਹੜੀ ਹੈ ਨੈੱਟ ਦੀ ਉਹ ਹੋਊਗੀ, ਰੇਂਜ ਹੋਊਗੀ, ਜਾਂ ਕਿੱਦਾਂ ਉਹ ਨੈੱਟ 'ਤੇ ਵਿਚਾਰੇ ਬੱਚੇ ਪੜ੍ਹਦੇ ਹੋਣਗੇ, ਹਨਾ। ਬਹੁਤੇ ਪਰਿਵਾਰਾਂ 'ਚ ਇੱਦਾਂ ਦਾ ਸਿਸਟਮ, ਕੋਈ ਬਹੁਤੇ ਵਧੀਆ ਮੋਬਾਈਲ ਵੀ ਹੈ ਨਹੀਂ, ਖਾਸ ਕਰ ਰਾਜਸਿਕ ਪਰਿਵਾਰ ਜਿਹੜੇ ਹੈਗੇ ਨੇ ਉਹਨਾਂ ਕੋਲ ਤਾਂ ਇਹੋ ਜਿਹਾ ਸਿਸਟਮ ਵੀ ਹੈ ਨਹੀਂ ਬੱਚੇ ਕਲਾਸਾਂ ਲਾ ਸਕਣ ਔਨਲਾਈਨ। ਕਹਿਣ ਤੋਂ ਭਾਵ ਆ ਬਹੁਤ ਵੱਡਾ ਨੁਕਸਾਨ ਆ, ਉਹਦੇ ਲਈ ਯੋਜਨਾਬੰਦੀ ਦੀ ਲੋੜ ਆ, ਉਹਦੇ ਲਈ ਸੈਸ਼ਨ ਬੁਲਾਉਣ ਦੀ ਲੋੜ ਆ। ਮਨਪ੍ਰੀਤ ਸਿੰਘ ਇਆਲੀ ਨੇ ਚੰਗੀ ਗੱਲ ਆ, ਉਹਨੇ ਸਾਰਾ ਇੱਕ ਇੱਕ ਜਿਹੜੀ ਚਿੱਠੀ ਲਿਖੀ ਹੈ ਨਾ ਆਪਣੇ ਸਪੀਕਰ ਨੂੰ, ਵਿਧਾਨ ਸਭਾ ਦੇ ਨੂੰ, ਉਹ ਮੈਂ ਪੜ੍ਹ ਰਿਹਾ ਸੀ, ਚਿੱਠੀ 'ਚ ਬੜਾ ਵਧੀਆ ਜ਼ਿਕਰ ਕੀਤਾ ਉਹਨਾਂ ਨੇ ਵੀ ਆਹ ਆਹ ਇਸ ਤਰ੍ਹਾਂ ਦੀ ਯੋਜਨਾਬੰਦੀ ਦੀ ਲੋੜ ਆ ਔਰ ਇਹਦੇ ਕਾਰਨਾਂ ਨੂੰ ਘੋਖਣ ਦੀ ਲੋੜ ਆ ਵੀ ਕਾਰਨ ਕੀ ਕਾਰਨ ਨੇ ਹੜ੍ਹਾਂ 'ਚ। ਠੀਕ ਆ ਕੁਦਰਤੀ ਆਫਤ ਵੀ ਉਹਦੇ ਨਾਲ ਜਿਹੜੇ ਮਤਲਬ ਅਣਗਹਿਲੀਆਂ ਹੋਈਆਂ ਨੇ ਜਾਂ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਨੇ, ਉਹਨਾਂ ਨੂੰ ਅਸੀਂ ਕਿਸੇ ਕਿਵੇਂ ਦੂਰ ਕਰਨਾ, ਤਾਂ ਭਵਿੱਖ ਦੀ ਅਸੀਂ ਯੋਜਨਾਬੰਦੀ ਕਿਵੇਂ ਕਰਨੀ ਹੈ। ਮੌਸਮ ਵਿਭਾਗ ਹੈ ਸਾਡਾ, ਜਲ ਸਰੋਤ ਵਿਭਾਗ ਹੈ, ਜਿਨ੍ਹਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ, ਅਸੀਂ ਉਹਨਾਂ ਦੇ ਅਧਿਕਾਰੀਆਂ ਦੀਆਂ ਜ਼ਿੰਮੇਵਾਰੀਆਂ ਕਿਸ ਤਰ੍ਹਾਂ ਨਿਸ਼ਚਿਤ ਕਰਨੀਆਂ ਨੇ।
ਹੂੰ
ਸਰਕਾਰ ਦਾ ਜਿਹੜਾ ਜਲ ਸਰੋਤ ਨਾਲ ਸੰਬੰਧਿਤ ਮੰਤਰੀ ਹੈ ਉਹਨੂੰ ਅਸੀਂ ਕਿਵੇਂ ਜ਼ਿੰਮੇਵਾਰ ਬਣਾਉਣਾ ਜਾਂ ਉਹਦੇ ਉਹਦੀ ਕਿੱਦਾਂ ਜਿਹੜੀ ਜ਼ਿੰਮੇਵਾਰੀ ਹੈ ਉਹ ਨਿਸ਼ਚਿਤ ਕਰਨੀ ਹੈ, ਔਰ ਇਹ ਕੇਂਦਰ 'ਚ ਇਹਦੀ ਕਿੱਥੇ ਕਮੀ ਰਹੀ ਹੈ ਜਾਂ ਸਟੇਟ ਸਰਕਾਰ ਦੀ ਕਿੱਥੇ ਕਮੀ ਰਹੀ ਹੈ, ਉਹ ਸਾਰੀ ਯੋਜਨਾਬੰਦੀ, ਉਹ ਸਾਰਾ ਕੁਝ ਜਿਹੜਾ ਸੈਸ਼ਨ ਬੁਲਾ ਕੇ ਕੀਤਾ ਜਾ ਸਕਦਾ।
ਉੱਥੇ ਵੀ ਜੇ ਜੇ ਸੈਸ਼ਨ ਬੁਲਾ ਕੇ ਵੀ ਇੱਕ ਦੂਜੇ ਨੂੰ ਨਿੰਦਣਾ ਭੰਡਣਾ ਹੀ ਆ ਜਾਂ ਇੱਕ ਦੂਜੇ ਨੂੰ ਨੀਵਾਂ ਹੀ ਦਿਖਾਉਣਾ, ਤਾਂ ਇਹ ਦੇਖੋ ਜੇ ਪਿੱਛੇ ਝਾਤ ਮਾਰ ਲਈਏ, ਪਿੱਛੇ ਵੀ ਕਿਸੇ ਨੇ ਬਾਂਹ ਨਹੀਂ ਫੜੀ ਪੰਜਾਬੀਆਂ ਦੀ, ਔਰ ਲੋਕ ਲੋਕਾਂ ਲਈ ਤਾਂ ਮੁੱਦਾ ਹੀ ਹੈ ਨਹੀਂ ਸਰਕਾਰਾਂ ਕੋਲੇ, ਨਾ ਲੋਕਾਂ ਲਈ ਸਮਾਂ। ਲੁੱਟ ਮਾਰ ਹੀ ਰਹੀ ਹੈ, ਸਵਾਰਥ ਰਿਹਾ, ਨਿੱਜਵਾਦ ਰਿਹਾ, ਪਰਿਵਾਰਵਾਦ ਰਿਹਾ, ਪਰਿਵਾਰਾਂ ਲਈ ਸਮਾਂ ਸਰਕਾਰਾਂ ਕੋਲੇ। ਤੇ ਉਹ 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 ਫਰੋਲ ਕੇ ਇੱਕ ਦੂਜੇ ਨੂੰ ਨੀਵਾਂ ਦਿਖਾ ਦੇਣਾ ਵੀ ਤੂੰ ਫਲਾਨਾ ਕੁਛ ਨਹੀਂ ਕੀਤਾ, ਮੈਂ ਨਹੀਂ ਕੀਤਾ, ਆਹ ਨਹੀਂ ਕੀਤਾ, ਇਹ ਇਹ ਚ ਨਹੀਂ। ਇਹਦੇ ਲਈ ਇੱਕ ਮਤਲਬ ਸੁਹਿਰਦ ਹੋ ਕੇ ਸਿਰ ਜੋੜ ਕੇ ਸਟੇਟ ਨੂੰ ਖੜਾ ਕਿਵੇਂ ਕਰਨਾ, ਜਿਹੜਾ ਸਾਡਾ ਢਾਂਚਾ ਸਾਰਾ ਪੇਂਡੂ ਵਿਕਾਸ ਢਾਂਚਾ ਉਹ ਤਹਿਸ ਨਹਿਸ ਹੋ ਗਿਆ, ਸਾਡਾ ਐਜੂਕੇਸ਼ਨ ਸਿਸਟਮ, ਸਾਡਾ ਸਿਹਤ ਸਿਸਟਮ, ਸਾਡੇ ਸਕੂਲ, ਸਾਡੀਆਂ ਵੈਟਨਰੀ ਜਿਹੜੀਆਂ ਉਹ ਨੇ, ਉਹ ਸਿਸਟਮ ਤਹਿਸ ਨਹਿਸ ਹੋ ਗਿਆ, ਤਬਾਹ ਹੋ ਗਿਆ। ਉਹਨੂੰ ਖੜਾ ਕਿਵੇਂ ਕਰਨਾ, ਇਹਦੇ ਲਈ ਯੋਜਨਾਬੰਦੀ ਦੀ ਲੋੜ ਆ। ਉਹ ਵਿਧਾਨ ਸਭਾ 'ਚ ਬੈਠ ਕੇ ਹੀ ਉਲੀਕੀ ਜਾ ਸਕਦੀ ਹੈ, ਉਹਦੇ ਲਈ ਸਾਰੀਆਂ ਪਾਰਟੀਆਂ ਨੂੰ ਇਕਮੁੱਠ ਹੋਣਾ ਪਊਗਾ। ਜੀ
ਬਿਲਕੁਲ। ਕੇਂਦਰ ਸਰਕਾਰ ਵੱਲੋਂ ਵੀ ਕੋਈ ਨਵਾਂ ਸੁਨੇਹਾ ਆਇਆ, ਕੋਈ ਆਸ ਬੱਝੀ ਹੈ?
ਆ ਦੇਖੋ ਲਗਨ ਜੀ, ਜਿਸ ਤਰ੍ਹਾਂ ਜਿਹੜੀ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਜਿੱਥੇ ਉਹ ਬਾਰਾਂ ਹਜ਼ਾਰ ਕਰੋੜ ਦੇ ਫੰਡ ਨੂੰ ਲੈ ਕੇ ਚਰਚਾ ਛਿੜੀ ਹੈ ਜਾਂ ਉਹ ਹੋਇਆ, ਉਸੇ ਤਰ੍ਹਾਂ ਮੋਦੀ ਸਾਹਿਬ ਵੱਲੋਂ ਵੀ ਜਿਹੜੀ ਸੋਲਾਂ ਸੌ ਕਰੋੜ ਦੀ ਗ੍ਰਾਂਟ ਐਲਾਨੀ ਗਈ ਹੈ, ਉਹਨੂੰ ਲੈ ਕੇ ਸਾਰੀਆਂ ਪਾਰਟੀਆਂ ਨੇ ਜਾਂ ਸਾਰੀਆਂ ਧਿਰਾਂ ਨੇ, ਈਵਨ ਪੰਜਾਬੀਆਂ ਨੇ ਵੀ ਕਿਹਾ ਸੀ ਵੀ ਮਨਾਂ 'ਚ ਸੀਗਾ ਬਈ ਯਾਰ ਬਹੁਤ ਥੋੜ੍ਹਾ ਹੈ, ਜਿਸ ਤਰ੍ਹਾਂ ਦਾ ਨੁਕਸਾਨ ਆ, ਜੇ ਹੁਣ ਇੱਕ ਬਾਈ ਸੌ ਕਿੰਨੇ ਪਿੰਡ ਨੇ, ਜੇ ਸੋਲਾਂ ਸੌ ਕਰੋੜ ਦੀ ਗ੍ਰਾਂਟ ਲਾਈਏ ਤਾਂ ਸਤੱਤਰ ਕੁ ਲੱਖ ਰੁਪਈਆ ਇੱਕ ਪਿੰਡ ਲਈ ਬਣਦਾ, ਜਿਹੜੇ ਅੱਜ ਅੰਕੜੇ, ਉਹ ਸਤੱਤਰ ਲੱਖ ਨਾਲ ਇੱਕ ਪਿੰਡ 'ਚ ਕੀ ਤੁਸੀਂ ਕਿੰਨਾ ਕੁ ਵਿਕਾਸ ਕਰ ਲਓਗੇ ਜਾਂ ਕੀ ਲੋਕਾਂ ਨੂੰ ਉਹ 'ਚੋਂ ਤੁਸੀਂ ਦੇ ਦਿਓਗੇ, ਹੈ ਤਾਂ ਬਹੁਤ ਥੋੜ੍ਹੀ ਹੈ। ਪਰ ਉਹਦੇ ਬਾਵਜੂਦ ਵੀ ਜਿਸ ਤਰ੍ਹਾਂ ਆਪਣੇ ਦੇਸ਼ ਦੇ ਆਪਣੇ ਸੌਰੀ ਸਟੇਟ ਦੇ ਗਵਰਨਰ ਵੱਲੋਂ ਆਪਣੇ ਦੌਰਾ ਕੀਤਾ ਗਿਆ ਹੜ੍ਹਾਂ ਦੇ ਨਾਲ ਸੰਬੰਧਿਤ, ਜਾਂ ਜਿਹੜੀਆਂ ਕੇਂਦਰੀ ਟੀਮਾਂ ਨੇ ਜਿਨ੍ਹਾਂ ਨੇ ਫਸਲਾਂ ਦੇ ਨੁਕਸਾਨ ਦਾ ਜਾਂ ਹੋਰ ਜਿਹੜੇ ਅਲੱਗ-ਅਲੱਗ ਨੁਕਸਾਨ ਹੋਏ ਨੇ ਉਹਦਾ ਇੱਕ ਦੌਰਾ ਕਰਕੇ, ਇੱਕ ਸਰਵੇ ਕਰਕੇ ਇੱਕ ਰਿਪੋਰਟ ਤਿਆਰ ਕੀਤੀ ਹੈ, ਇਹ ਆਸ ਬੱਝੀ ਹੈ। ਜਾਂ ਮੀਡੀਆ ਦੇ ਇੱਕ ਹਿੱਸੇ 'ਚ ਵੀ ਅੱਜ ਮੈਂ ਸੰਪਾਦਕੀਆਂ ਵੀ ਪੜ੍ਹ ਰਿਹਾ ਸੀ, ਕਈ ਅਖਬਾਰਾਂ ਦੇ ਸੰਪਾਦਕਾਂ ਨੇ ਵੀ ਇਹ ਲਿਖਿਆ ਕਿ ਦੇਖੋ ਜੇ ਕੇਂਦਰ ਵੱਲੋਂ ਜਾਂ ਮੋਦੀ ਸਰਕਾਰ ਵੱਲੋਂ ਕੋਈ ਇਸ਼ਾਰਾ ਆਇਆ ਹੋਊ ਤਾਂ ਤਾਂ ਹੀ ਸਾਰਿਆਂ ਨੇ ਇਹ ਲਿਖਿਆ ਕਈਆਂ ਨੇ ਬਈ ਜਿਹੜਾ ਉਹ ਵੱਖਰਾ ਹੋਊਗਾ, ਜਿਹੜਾ ਜਿਹੜਾ ਸਰਵੇ ਹੋਇਆ ਨਾ ਨੁਕਸਾਨ ਦਾ, ਇਹ ਤਾਂ ਇੱਕ ਸ਼ੁਰੂਆਤੀ ਇੱਕ ਰਾਹਤ ਫੰਡ ਹੈ। ਜਿਵੇਂ ਆਪਾਂ ਆਸ ਕਰਦੇ ਵੀ ਆਉਂਦੇ ਆਏ, ਜਿਵੇਂ ਆਪਾਂ ਪਹਿਲਾਂ ਕਹਿ ਰਹੇ ਸੀ ਵੀ ਖੇਤੀਬਾੜੀ ਮੰਤਰੀ ਆਏ ਦੇ ਕੇ ਕੁਛ ਵੀ ਨਹੀਂ ਗਏ, ਕੁਛ ਨਾ ਕੁਛ ਦੇਣਾ ਚਾਹੀਦਾ ਸੀ। ਇਹ ਦੇਸ਼ ਦੇ ਪ੍ਰਧਾਨ ਮੰਤਰੀ ਆਏ ਆ, ਚਲੋ ਇਹ ਆਸ ਬੱਝੀ ਆ ਵੀ ਉਹ ਸੋਲਾਂ ਸੌ ਕਰੋੜ ਦੇ ਗਏ, ਪਰ ਜਿਹੜਾ ਨੁਕਸਾਨ ਹੋਇਆ, ਜਿਹੜਾ ਉਹਦੀ ਸਰਵੇ ਰਿਪੋਰਟ ਹੋਊਗੀ, ਜਿਹੜੇ ਮਾਹਰ ਸਰਵੇ ਰਿਪੋਰਟ ਦੇਣਗੇ, ਅਧਿਕਾਰੀ ਰਿਪੋਰਟ ਦੇਣਗੇ, ਕੇਂਦਰੀ ਟੀਮਾਂ ਜਿਹੜੀਆਂ ਰਿਪੋਰਟ ਦੇਣਗੀਆਂ, ਉਹ ਤੇ ਸਰਕਾਰ ਜਿਹੜੀ ਅਮਲ ਕਰੂਗੀ ਔਰ ਅਮਲ ਕਰਕੇ ਲੋਕਾਂ ਨੂੰ ਜਿਹੜਾ ਇਹ ਰਾਹਤ ਫੰਡ ਜਿਹੜਾ ਜਾਂ ਵੱਡਾ ਪੈਕੇਜ ਇੱਕ ਹੋਰ ਆਉਣ ਦੀ ਇਸ਼ਾਰਾ ਹੋਇਆ ਜਾਂ ਸੰਭਾਵਨਾ ਵੀ ਬੱਝੀ ਹੈ। ਜੀ
ਬਿਲਕੁਲ ਜੋਗਿੰਦਰ ਜੀ, ਤੁਸੀਂ ਬੜੇ ਅਹਿਮ ਜਾਣਕਾਰੀ ਸਾਂਝੀ ਕੀਤੀ ਹੈ, ਬੜਾ ਤੁਸੀਂ ਵੱਖ-ਵੱਖ ਵਿਸ਼ਿਆਂ ਤੇ ਤੁਸੀਂ ਜਿਹੜੀ ਹੈ ਬੜੀ ਕੁੱਲ ਸਟੀਕ ਜਾਣਕਾਰੀ ਸਾਂਝੀ ਕੀਤੀ ਹੈ। ਜੁੜਨ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਲਗਨ ਜੀ।
ਸਾਰੇ ਦਰਸ਼ਕਾਂ ਦਾ ਵੀ ਜੁੜਨ ਲਈ ਬਹੁਤ ਬਹੁਤ ਧੰਨਵਾਦ। ਕੱਲ ਦੁਬਾਰਾ ਤੁਹਾਡੇ ਨਾਲ ਫੇਰ ਜਿਹੜੀ ਹੈ ਇੱਕ ਨਵੀਂ ਚਰਚਾ ਲੈ ਕੇ ਆਵਾਂਗੇ ਕਿਸੇ ਨਵੇਂ ਮੁੱਦੇ ਤੇ। ਤਦ ਤੱਕ ਲਈ ਦੇਖਦੇ ਰਹੋ Vasda Punjab.